ਤੁਸੀਂ ਦੇਖ ਰਹੇ ਹੋ ਸਾਡਾ ਟੂ the point channel. ਇਸ ਚੈਨਲ 'ਤੇ ਤੁਹਾਨੂੰ ਅਸੀਂ ਸਾਡੇ ਇਸ ਚੈਨਲ ਦੇ ਪਲੇਟਫਾਰਮ 'ਤੇ ਅਸੀਂ ਤੁਹਾਨੂੰ ਜਿਹੜੇ ਪੰਜਾਬੀ ਅਲਫਾਜ਼ ਚੈਨਲ ਦੇ ਬੋਲ ਨੇ ਗੌਤਮ ਬੁੱਧ ਜੀ ਦੇ, ਅਕਸਰ ਤੁਹਾਨੂੰ ਅਸੀਂ ਸੁਣਾਉਂਦੇ ਹਾਂ, ਕਿਉਂਕਿ ਅਸੀਂ ਖੁਦ ਵੀ ਉਹਨਾਂ ਤੋਂ ਬਹੁਤ ਪ੍ਰਭਾਵਿਤ ਹਾਂ। ਗੌਤਮ ਬੁੱਧ ਜੀ ਨੇ ਬਹੁਤ ਕੁਛ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਚੁਣੌਤੀਆਂ ਨੂੰ ਅਸੀਂ ਕਿਵੇਂ ਨਜਿੱਠਣਾ ਗਾ ਅਤੇ ਕਿਵੇਂ ਅਸੀਂ ਉਹਨਾਂ ਨਾਲ ਲੜ ਸਕਦੇ ਹਾਂ ਅਤੇ ਉਹਨੂੰ ਜਿਉਣ ਵਾਸਤੇ, ਜ਼ਿੰਦਗੀ ਨੂੰ ਬਿਹਤਰ ਬਣਾਉਣ ਵਾਸਤੇ ਸਮਾਜ ਦੇ ਵਿੱਚ ਜੋ ਵਰਤਾਰਾ ਚੱਲ ਰਿਹਾ ਗਾ ਜਾਂ ਮਤਲਬੀ ਲੋਕ ਸਾਨੂੰ ਕਿਸ ਤਰ੍ਹਾਂ ਯੂਜ਼ ਕਰ ਜਾਂਦੇ ਆ, ਵਰਤ ਜਾਂਦੇ ਆ, ਉਹਨਾਂ ਤੋਂ ਕਿਵੇਂ ਬਚਣਾ, ਅਤੇ ਉਹ ਚੀਜ਼ਾਂ ਅਸੀਂ ਅਕਸਰ ਅਸੀਂ ਉਹਨਾਂ ਦੇ ਵਿਚਾਰਾਂ ਦੇ ਨਾਲ ਸੁਣਦੇ ਹਾਂ। ਅਤੇ ਆਓ ਫਿਰ ਆਪਾਂ ਕਰਦੇ ਹਾਂ ਇੱਕ ਨਵੀਂ ਵੀਡੀਓ ਸ਼ੁਰੂ, ਅਤੇ ਤੁਸੀਂ ਅਖੀਰ ਤੱਕ ਸਾਡੇ ਇਸ ਚੈਨਲ ਦੇ ਨਾਲ ਜੁੜੇ ਰਹਿਣਾ। ਅਤੇ ਲਓ ਫਿਰ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ।
ਕੌਣ ਆਪਣੇ ਬੁਰੇ ਸਮੇਂ ਤੋਂ ਛੁਟਕਾਰਾ ਨਹੀਂ ਪਾਉਣਾ ਚਾਹੁੰਦਾ? ਪਰ ਕੀ ਸਿਰਫ ਸੋਚਣ ਨਾਲ ਬੁਰੇ ਸਮੇਂ ਤੋਂ ਬਚਿਆ ਜਾ ਸਕਦਾ ਹੈ ਜਾਂ ਬੁਰਾ ਸਮਾਂ ਟਲ ਜਾਂਦਾ ਹੈ? ਅਸੀਂ ਸਾਰੇ ਜਾਣਦੇ ਹਾਂ ਕਿ ਮਨੁੱਖ ਦੇ ਹੱਥ ਵਿੱਚ ਕੁਝ ਵੀ ਨਹੀਂ ਹੈ। ਉਹ ਸਾਰੀ ਉਮਰ ਹਾਲਾਤਾਂ ਦੇ ਹੱਥੋਂ ਵਿਕਸਿਤ ਹੁੰਦਾ ਤੇ ਵਿਗੜਦਾ ਰਹਿੰਦਾ ਹੈ। ਅਕਸਰ ਜਦੋਂ ਕੋਈ ਵਿਅਕਤੀ ਬੁਰੇ ਸਮੇਂ ਵਿੱਚੋਂ ਲੰਘਦਾ ਹੈ ਤਾਂ ਉਸ ਦਾ ਮਾਨਸਿਕ ਸੰਤੁਲਨ ਵਿਗੜਨਾ ਸ਼ੁਰੂ ਹੋ ਜਾਂਦਾ ਹੈ। ਉਸ ਨੂੰ ਗੁੱਸਾ ਆਉਣਾ ਸ਼ੁਰੂ ਹੋ ਜਾਂਦਾ ਹੈ, ਲੋਕਾਂ ਨਾਲ ਨਫ਼ਰਤ ਕਰਨ ਲੱਗਦਾ ਹੈ, ਈਰਖਾ ਹੋਣ ਲੱਗਦੀ ਹੈ, ਉਹ ਆਪਣੇ ਆਪ ਤੇ ਸ਼ੱਕ ਕਰਨ ਲੱਗ ਪੈਂਦਾ ਹੈ, ਉਸ ਦਾ ਭਰੋਸਾ ਟੁੱਟਦਾ ਰਹਿੰਦਾ ਹੈ ਤੇ ਆਖਰਕਾਰ ਮਨੁੱਖ ਦਾ ਬੁਰਾ ਸਮਾਂ ਉਸ ਨੂੰ ਉਸ ਮੁਕਾਮ ਤੇ ਲੈ ਆਉਂਦਾ ਹੈ ਜਿੱਥੇ ਉਸ ਦੀਆਂ ਸਾਰੀਆਂ ਉਮੀਦਾਂ ਖਤਮ ਹੋ ਜਾਂਦੀਆਂ ਨੇ। ਕੋਈ ਰਾਹ ਨਜ਼ਰ ਨਹੀਂ ਆਉਂਦਾ, ਉਹ ਸਿਰਫ ਹਨੇਰਾ ਹੀ ਦੇਖਦਾ ਹੈ। ਤੇ ਇਹ ਸਾਰੀਆਂ ਭਾਵਨਾਵਾਂ ਕੇਵਲ ਇੱਕ ਕਾਰਨ ਕਰਕੇ ਪੈਦਾ ਹੁੰਦੀਆਂ ਨੇ, ਮਾੜੇ ਸਮੇਂ ਪ੍ਰਤੀ ਸਾਡਾ ਰਵੱਈਆ, ਸਾਡਾ ਨਜ਼ਰੀਆ। ਜੇ ਤੁਸੀਂ ਆਪਣੇ ਹਾਲਾਤਾਂ ਦੁਆਰਾ ਨਿਯੰਤਰਿਤ ਨਹੀਂ ਹੋਣਾ ਚਾਹੁੰਦੇ ਤਾਂ ਤੁਹਾਨੂੰ ਹਾਲਾਤਾਂ ਨੂੰ ਦੇਖਣ ਦਾ ਤਰੀਕਾ ਬਦਲਣਾ ਚਾਹੀਦਾ ਹੈ, ਨਜ਼ਰੀਆ ਬਦਲਣਾ ਚਾਹੀਦਾ ਹੈ। ਇੱਕ ਬੁੱਧੀਮਾਨ ਵਿਅਕਤੀ ਆਪਣੇ ਬੁਰੇ ਸਮੇਂ ਨੂੰ ਵੀ ਮੌਕਿਆਂ ਵਿੱਚ ਬਦਲ ਸਕਦਾ ਹੈ। ਅਸਲ ਵਿੱਚ ਇੱਕ ਸੰਪੂਰਨ ਮਨੁੱਖ, ਇੱਕ ਸਿੱਧ ਪੁਰਸ਼ ਆਪਣੇ ਬੁਰੇ ਸਮੇਂ ਨੂੰ ਆਪਣੀ ਤਾਕਤ ਵਿੱਚ ਬਦਲ ਦਿੰਦਾ ਹੈ। ਉਹ ਮਾੜੇ ਸਮੇਂ ਵਿੱਚ ਹੋਰ ਜ਼ਿਆਦਾ ਮਜ਼ਬੂਤ ਹੋ ਜਾਂਦਾ ਹੈ। ਇਸ ਧਰਤੀ ਤੇ ਕੋਈ ਵਿਰਲਾ ਵਾਂਝਾ ਹੀ ਹੋਵੇਗਾ ਜਿਸ ਨੇ ਕਦੇ ਮਾੜੇ ਸਮੇਂ ਦਾ ਸਾਹਮਣਾ ਨਾ ਕੀਤਾ ਹੋਵੇ, ਪਰ ਕੁਝ ਲੋਕ ਬੁਰੇ ਸਮੇਂ ਵਿੱਚ ਹਾਰ ਮੰਨ ਕੇ ਖੁਦਕੁਸ਼ੀ ਵੀ ਕਰ ਲੈਂਦੇ ਨੇ। ਅੱਜ ਦੀ ਕਹਾਣੀ ਤੁਹਾਨੂੰ ਅਜਿਹਾ ਸਬਕ ਸਿਖਾਏਗੀ ਜਿਸ ਤੋਂ ਬਾਅਦ ਤੁਹਾਨੂੰ ਆਪਣੇ ਬੁਰੇ ਸਮੇਂ ਦੀ ਚਿੰਤਾ ਨਹੀਂ ਹੋਵੇਗੀ। ਤੁਸੀਂ ਘਬਰਾਓਗੇ ਨਹੀਂ, ਸਗੋਂ ਆਪਣੇ ਮਾੜੇ ਸਮੇਂ ਨੂੰ ਮੌਕਿਆਂ ਵਿੱਚ ਬਦਲਣ ਦੇ ਯੋਗ ਹੋਵੋਗੇ। ਤੁਸੀਂ ਆਪਣੇ ਆਪ ਨੂੰ ਮਜ਼ਬੂਤ ਬਣਾਉਣ ਦੇ ਯੋਗ ਹੋਵੋਗੇ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜੇਕਰ ਤੁਹਾਡੇ ਕੋਲ ਸਮਾਂ ਨਹੀਂ ਹੈ ਤਾਂ ਇਹ ਕਹਾਣੀ ਨੂੰ ਇੱਥੇ ਹੀ ਛੱਡ ਦਿਓ, ਕਿਉਂਕਿ ਜੇਕਰ ਤੁਸੀਂ ਅੰਤ ਤੱਕ ਨਹੀਂ ਸੁਣੋਗੇ ਤਾਂ ਤੁਸੀਂ ਪੂਰਨ ਗਿਆਨ ਪ੍ਰਾਪਤ ਨਹੀਂ ਕਰ ਸਕੋਗੇ। ਤੇ ਮਹਾਤਮਾ ਬੁੱਧ ਕਹਿੰਦੇ ਨੇ ਕਿ ਅਧੂਰਾ ਗਿਆਨ ਹੋਰ ਵੀ ਖਤਰਨਾਕ ਹੋ ਜਾਂਦਾ ਹੈ। ਤਾਂ ਆਓ ਕਹਾਣੀ ਸ਼ੁਰੂ ਕਰਦੇ ਹਾਂ। ਆਪਣਾ ਧਿਆਨ ਕਹਾਣੀ ਤੇ ਟਿਕਾਈ ਰੱਖੋ ਤੇ ਹਰ ਛੋਟੀ ਤੋਂ ਛੋਟੀ ਗੱਲ ਦਾ ਮਤਲਬ ਸਮਝਣ ਦੀ ਕੋਸ਼ਿਸ਼ ਕਰੋ। ਇਸ ਨਾਲ ਤੁਹਾਡੀ ਪੂਰੀ ਜ਼ਿੰਦਗੀ ਬਦਲ ਜਾਵੇਗੀ। ਮੋਹਨ ਦੇ ਪਿਤਾ ਦੇ ਦੇਹਾਂਤ ਤੋਂ ਬਾਅਦ ਮੋਹਨ ਦੇ ਮੋਢਿਆਂ ਤੇ ਜ਼ਿੰਮੇਵਾਰੀਆਂ ਦਾ ਪਹਾੜ ਟੁੱਟ ਗਿਆ। ਉਹ ਆਪਣੇ ਬਚਪਨ ਦੇ ਉਹ ਦਿਨ ਯਾਦ ਕਰ ਰਿਹਾ ਸੀ ਜਦੋਂ ਉਸ ਦੇ ਮੋਢਿਆਂ ਤੇ ਕੋਈ ਜ਼ਿੰਮੇਵਾਰੀ ਨਹੀਂ ਸੀ। ਉਹ ਕਿੰਨਾ ਖੁਸ਼ ਹੁੰਦਾ ਸੀ, ਕਿੰਨੀ ਖੁਸ਼ੀ ਵਿੱਚ ਰਹਿੰਦਾ ਸੀ, ਕਿਸੇ ਗੱਲ ਦੀ ਕੋਈ ਚਿੰਤਾ ਨਹੀਂ, ਕਿਉਂਕਿ ਉਸ ਸਮੇਂ ਉਸ ਦੇ ਪਿਤਾ ਹੀ ਸਾਰੀਆਂ ਜ਼ਿੰਮੇਵਾਰੀਆਂ ਸੰਭਾਲ ਰਹੇ ਸੀ। ਪਰ ਪਿਤਾ ਦੀ ਅਚਾਨਕ ਮੌਤ ਤੋਂ ਬਾਅਦ ਮੋਹਨ ਬਿਲਕੁਲ ਇਕੱਲਾ ਹੋ ਗਿਆ। ਉਸ ਉੱਪਰ ਪੂਰੇ ਪਰਿਵਾਰ ਦੀ ਜ਼ਿੰਮੇਵਾਰੀ ਆ ਗਈ। ਉਸ ਦੀ ਮਾਂ, ਦੋ ਭੈਣਾਂ, ਉਸ ਦੀ ਪਤਨੀ ਤੇ ਬੱਚੇ, ਇੱਕ ਵੱਡਾ ਪਰਿਵਾਰ। ਤੇ ਇੰਨੇ ਵੱਡੇ ਪਰਿਵਾਰ ਦਾ ਪਾਲਣ ਪੋਸ਼ਣ ਕਰਨਾ ਕੋਈ ਛੋਟਾ ਕੰਮ ਨਹੀਂ ਹੁੰਦਾ, ਤੇ ਉਹ ਵੀ ਮੋਹਨ ਵਰਗੇ ਨੌਜਵਾਨ ਲਈ, ਕਿਉਂਕਿ ਮੋਹਨ ਨਵਾਂ-ਨਵਾਂ ਜਵਾਨ ਹੋਇਆ ਸੀ, ਪਰ ਉਸ ਦੇ ਕੋਲ ਹੋਰ ਕੋਈ ਚਾਰਾ ਨਹੀਂ ਸੀ। ਉਸ ਦਾ ਪਿਤਾ ਇੱਕ ਵਪਾਰੀ ਸੀ ਤੇ ਹੁਣ ਮੋਹਨ ਉਸੇ ਕਾਰੋਬਾਰ ਨੂੰ ਸੰਭਾਲ ਰਿਹਾ ਸੀ। ਪਰ ਆਪਣੀ ਪੂਰੀ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਉਹ ਗਲਤੀਆਂ ਕਰਦਾ ਰਿਹਾ। ਉਹ ਬਹੁਤ ਪਰੇਸ਼ਾਨ ਰਹਿੰਦਾ ਸੀ। ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਕਿਸ ਤੋਂ ਸਿੱਖਿਆ ਲਵੇ ਤੇ ਕਿਸ ਤੋਂ ਕਾਰੋਬਾਰ ਬਾਰੇ ਪੁੱਛੇ। ਉਸ ਦੇ ਪਿਤਾ ਦੇ ਕਰਮਚਾਰੀਆਂ ਨੇ ਮੋਹਨ ਨੂੰ ਗੰਭੀਰਤਾ ਨਾਲ ਨਹੀਂ ਲਿਆ, ਕਿਉਂਕਿ ਉਹਨਾਂ ਨੂੰ ਇਹੀ ਲੱਗਦਾ ਸੀ ਕਿ ਮੋਹਨ ਅਜੇ ਜਵਾਕ ਹੈ ਤੇ ਮੋਹਨ ਲਈ ਇਸ ਤੋਂ ਵੀ ਮਾੜਾ ਸਮਾਂ ਆਉਣ ਵਾਲਾ ਸੀ। ਉਸ ਦੇ ਪਿਤਾ ਦੇ ਇੱਕ ਕਰਮਚਾਰੀ ਨੇ ਉਸ ਦੇ ਕਾਰੋਬਾਰ ਤੇ ਕਬਜ਼ਾ ਕਰ ਲਿਆ, ਉਸ ਨਾਲ ਧੋਖਾ ਕੀਤਾ ਤੇ ਫਿਰ ਸਾਰੇ ਕਾਰੋਬਾਰ ਨੂੰ ਆਪਣੇ ਨਾਮ ਕਰ ਲਿਆ। ਹੁਣ ਮੋਹਨ ਕੋਲ ਕੁਝ ਵੀ ਨਹੀਂ ਸੀ। ਉਸ ਦਾ ਕਾਰੋਬਾਰ ਖੋਹ ਲਿਆ ਗਿਆ ਸੀ। ਉਹ ਕੋਈ ਕੰਮ ਕਰਨ ਦੇ ਯੋਗ ਨਹੀਂ ਸੀ ਤੇ ਹੁਣ ਇੰਨੇ ਵੱਡੇ ਪਰਿਵਾਰ ਦੀ ਦੇਖਭਾਲ ਕਰਨਾ ਉਸ ਲਈ ਚੁਣੌਤੀ ਬਣ ਗਿਆ ਸੀ। ਉਹ ਦਿਨ ਰਾਤ ਉਦਾਸ ਰਹਿਣ ਲੱਗਾ। ਜਿਹੜੇ ਲੋਕ ਪਹਿਲਾਂ ਉਸ ਦੇ ਆਲੇ ਦੁਆਲੇ ਘੁੰਮਦੇ ਸੀ, ਉਸ ਦੇ ਰਿਸ਼ਤੇਦਾਰ ਜੋ ਉਸ ਨੂੰ ਆਪਣਾ ਸਮਝਦੇ ਸੀ, ਮਿੱਠੀਆਂ-ਮਿੱਠੀਆਂ ਗੱਲਾਂ ਕਰਦੇ ਸੀ, ਹੁਣ ਸਾਰਿਆਂ ਨੇ ਮੂੰਹ ਫੇਰ ਲਿਆ ਸੀ। ਮੋਹਨ ਦੀ ਮਦਦ ਲਈ ਕੋਈ ਨੇੜੇ ਨਹੀਂ ਆਇਆ। ਉਸ ਦੀ ਮਦਦ ਕਰਨਾ ਤਾਂ ਦੂਰ ਦੀ ਗੱਲ, ਕੋਈ ਉਸ ਨੂੰ ਦਿਲਾਸਾ ਦੇਣ ਵੀ ਨਹੀਂ ਆਇਆ।
ਹੁਣ ਉਸ ਨੂੰ ਦੁਨੀਆ ਦਾ ਅਸਲੀ ਰੂਪ ਦਿਸਣ ਲੱਗਿਆ ਤੇ ਉਹ ਇਸ ਬਾਰੇ ਸੋਚ-ਸੋਚ ਕੇ ਮਨ ਹੀ ਮਨ ਦੁਖੀ ਹੁੰਦਾ। ਉਹ ਸੋਚਦਾ ਕਿ ਜਦੋਂ ਮੇਰਾ ਚੰਗਾ ਸਮਾਂ ਸੀ ਤਾਂ ਮੈਂ ਇੰਨੇ ਲੋਕਾਂ ਦੀ ਮਦਦ ਕੀਤੀ ਤੇ ਜਦੋਂ ਮੇਰਾ ਬੁਰਾ ਸਮਾਂ ਆਇਆ ਤਾਂ ਕੋਈ ਮੇਰੇ ਨਾਲ ਨਹੀਂ ਆਇਆ, ਨਾ ਕੋਈ ਰਿਸ਼ਤੇਦਾਰ, ਨਾ ਕੋਈ ਮਿੱਤਰ। ਉਸ ਦੀ ਉਮੀਦ ਟੁੱਟ ਜੇ ਗਈ ਸੀ। ਉਹ ਹਾਰ ਗਿਆ ਸੀ ਤੇ ਅੰਦਰੋਂ ਟੁੱਟ ਗਿਆ ਸੀ। ਪਰ ਉਸਨੇ ਖੁਦ ਉਹਨਾਂ ਸਾਰੇ ਲੋਕਾਂ ਨੂੰ ਸਬਕ ਸਿਖਾਉਣ ਲਈ ਇੱਕ ਨਵਾਂ ਕੰਮ ਸਿੱਖਣਾ ਸ਼ੁਰੂ ਕਰ ਦਿੱਤਾ। ਉਸਨੇ ਆਪਣਾ ਕਾਰੋਬਾਰ ਸ਼ੁਰੂ ਕੀਤਾ ਤੇ ਅਜਿਹਾ ਵੀ ਨਹੀਂ ਸੀ ਕਿ ਕਾਰੋਬਾਰ ਸ਼ੁਰੂ ਕਰਦੇ ਹੀ ਉਸ ਨੂੰ ਸਫਲਤਾ ਮਿਲ ਗਈ। ਨਹੀਂ, ਉਹ ਕਾਰੋਬਾਰ ਬਾਰੇ ਕੁਝ ਨਹੀਂ ਜਾਣਦਾ ਸੀ, ਪਰ ਉਸ ਦੇ ਮਨ ਵਿੱਚ ਪੱਕਾ ਇਰਾਦਾ ਸੀ ਕਿ ਭਾਵੇਂ ਕਿੰਨੀਆਂ ਵੀ ਮੁਸ਼ਕਲਾਂ ਆਉਣ, ਜੋ ਮਰਜ਼ੀ ਹੋਵੇ, ਭਾਵੇਂ ਕਿੰਨੀਆਂ ਵੀ ਅਸਫਲਤਾਵਾਂ ਦਾ ਸਾਹਮਣਾ ਕਰਨਾ ਪਵੇ, ਮੈਂ ਇਸ ਕਾਰੋਬਾਰ ਨੂੰ ਉਚਾਈਆਂ ਤੇ ਲੈ ਜਾਵਾਂਗਾ। ਤੇ ਉਸ ਦੇ ਇਸ ਵਿਸ਼ਵਾਸ ਨੇ ਉਸ ਨੂੰ ਕਦੇ ਵੀ ਹਾਰ ਨਹੀਂ ਮੰਨਣ ਦਿੱਤੀ। ਜਦੋਂ ਵੀ ਉਸਨੇ ਕੋਈ ਗਲਤੀ ਕੀਤੀ, ਜਦੋਂ ਵੀ ਉਸ ਦਾ ਕੋਈ ਨੁਕਸਾਨ ਹੋਇਆ, ਉਹ ਆਪਣੇ ਆਪ ਨੂੰ ਦੁਬਾਰਾ ਇਕੱਠਾ ਕਰਦਾ ਤੇ ਨਵੇਂ ਸਿਰੇ ਤੋਂ ਸ਼ੁਰੂ ਕਰਦਾ, ਉਸ ਗਲਤੀ ਨੂੰ ਸੁਧਾਰਦਾ ਤੇ ਆਪਣੇ ਆਪ ਨਾਲ ਵਾਅਦਾ ਕਰਦਾ ਕਿ ਭਵਿੱਖ ਵਿੱਚ ਉਹ ਗਲਤੀ ਕਦੇ ਨਹੀਂ ਦੁਹਰਾਈ ਜਾਵੇਗੀ। ਹੌਲੀ-ਹੌਲੀ ਮੋਹਨ ਦੇ ਦਿਨ ਬਦਲਣ ਲੱਗੇ। ਉਹ ਹੁਣ ਵੱਡਾ ਵਪਾਰੀ ਬਣ ਗਿਆ। ਉਸ ਦਾ ਪਰਿਵਾਰ ਬਹੁਤ ਖੁਸ਼ ਰਹਿਣ ਲੱਗਿਆ। ਪਰ ਮੋਹਨ ਦਾ ਮਨ ਅੰਦਰੋਂ ਪੂਰੀ ਤਰ੍ਹਾਂ ਬਦਲ ਚੁੱਕਿਆ ਸੀ। ਹੁਣ ਉਹ ਇਸ ਦੁਨੀਆ ਵਿੱਚ ਕਿਸੇ ਨੂੰ ਵੀ ਆਪਣਾ ਨਹੀਂ ਸਮਝਦਾ ਸੀ। ਉਹ ਸਾਰੇ ਹਾਸੇ ਮਜ਼ਾਕ ਗੁਆ ਚੁੱਕਿਆ ਸੀ, ਕਿਉਂਕਿ ਜਦੋਂ ਉਹ ਬੁਰੇ ਸਮੇਂ ਵਿੱਚੋਂ ਗੁਜ਼ਰ ਰਿਹਾ ਸੀ, ਕਿਸੇ ਨੇ ਉਸ ਦੀ ਮਦਦ ਨਹੀਂ ਕੀਤੀ ਸੀ ਤੇ ਇਹ ਚੀਜ਼ ਉਸ ਦੇ ਅੰਦਰ ਸੂਲ ਵਾਂਗ ਚੁੱਭਦੀ ਸੀ। ਇਸੇ ਲਈ ਉਸਨੇ ਆਪਣੇ ਸਾਰੇ ਰਿਸ਼ਤੇਦਾਰਾਂ ਤੇ ਦੋਸਤਾਂ ਤੋਂ ਦੂਰੀ ਬਣਾ ਲਈ। ਇੱਕ ਦਿਨ ਮੋਹਨ ਦੀ ਮਾਂ ਨੇ ਮੋਹਨ ਨੂੰ ਕਿਹਾ ਕਿ ਪੁੱਤਰ, ਤੂੰ ਆਪਣੀ ਜ਼ਿੰਦਗੀ ਵਿੱਚ ਬਹੁਤ ਕਾਮਯਾਬੀ ਹਾਸਲ ਕੀਤੀ ਹੈ, ਸਾਡੇ ਕੋਲ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਪਰ ਤੇਰੇ ਵਿੱਚੋਂ ਸੰਵੇਦਨਸ਼ੀਲਤਾ ਕਿਉਂ ਦੂਰ ਹੋ ਗਈ ਹੈ? ਤੂੰ ਆਪਣੇ ਕਿਸੇ ਦੋਸਤ ਨੂੰ ਨਹੀਂ ਬੁਲਾਉਂਦਾ, ਤੂੰ ਆਪਣੇ ਕਿਸੇ ਰਿਸ਼ਤੇਦਾਰ ਨੂੰ ਨਹੀਂ ਮਿਲਦਾ, ਤੂੰ ਅਜਿਹਾ ਕਿਉਂ ਕਰ ਰਿਹਾ ਹੈ? ਬੇਟਾ, ਜੇ ਸਮਾਜ ਵਿੱਚ ਰਹਿਣਾ ਹੈ ਤਾਂ ਸਮਾਜ ਦੇ ਹਿਸਾਬ ਨਾਲ ਰਹਿਣਾ ਪਵੇਗਾ। ਜੋ ਹੋਇਆ ਸੋ ਹੋਇਆ, ਉਸ ਨੂੰ ਭੁੱਲ ਜਾ, ਉਹ ਅਤੀਤ ਸੀ, ਹੁਣ ਅਸੀਂ ਚੰਗਾ ਸਮਾਂ ਬਿਤਾ ਰਹੇ ਹਾਂ। ਇਸ ਲਈ ਤੂੰ ਸਾਰਿਆਂ ਨਾਲ ਚੰਗੀ ਤਰ੍ਹਾਂ ਗੱਲ ਕਰਿਆ ਕਰ, ਬੁਲਾਇਆ ਕਰ। ਇਹ ਸੁਣ ਕੇ ਮੋਹਨ ਨੂੰ ਬਹੁਤ ਗੁੱਸਾ ਆਇਆ। ਉਸਨੇ ਆਪਣੀ ਮਾਂ ਨੂੰ ਪੁੱਛਿਆ, ਮਾਂ, ਸਾਡੇ ਕੋਲ ਕੌਣ ਆਇਆ ਸੀ ਜਦੋਂ ਅਸੀਂ ਬੁਰੇ ਸਮੇਂ ਵਿੱਚੋਂ ਲੰਘ ਰਹੇ ਸੀ? ਕੋਈ ਨਹੀਂ ਆਇਆ ਸੀ। ਜਦੋਂ ਮੈਂ ਇਕੱਲਾ ਸੀ, ਕੋਈ ਵੀ ਮਦਦ ਲਈ ਅੱਗੇ ਨਹੀਂ ਆਇਆ ਸੀ, ਤੇ ਹੁਣ ਸਾਡਾ ਚੰਗਾ ਸਮਾਂ ਚੱਲ ਰਿਹਾ ਤਾਂ ਮੈਂ ਕਿਸੇ ਕੋਲ ਕਿਉਂ ਜਾਵਾਂ?
ਮੈਂ ਕਿਸੇ ਦੀ ਮਦਦ ਕਿਉਂ ਕਰਾਂ? ਜਦੋਂ ਕਿਸੇ ਨੇ ਮੇਰੀ ਮਦਦ ਨਹੀਂ ਕੀਤੀ ਤਾਂ ਮੈਂ ਦੂਜਿਆਂ ਦੀ ਮਦਦ ਕਿਉਂ ਕਰਾਂ? ਉਸ ਦੀ ਮਾਂ ਨੇ ਸਿਰਫ ਇੱਕੋ ਜਵਾਬ ਦਿੱਤਾ ਕਿ ਬੇਟਾ, ਉਹਨਾਂ ਹਾਲਾਤਾਂ ਬਾਰੇ ਸੋਚ-ਸੋਚ ਤੂੰ ਸਾਰੀਆਂ ਭਾਵਨਾਵਾਂ ਗੁਆ ਲਈਆਂ ਨੇ। ਤੇਰੇ ਹਿਰਦੇ ਵਿੱਚ ਕਿਸੇ ਦੇ ਲਈ ਕੋਈ ਦਇਆ ਨਹੀਂ ਬਚੀ ਤੇ ਰਹਿਮ ਤੋਂ ਬਿਨਾਂ ਮਨੁੱਖ ਦਾ ਦਿਲ ਪੱਥਰ ਵਰਗਾ ਹੋ ਜਾਂਦਾ ਹੈ। ਮੋਹਨ ਤੇ ਇਹਨਾਂ ਗੱਲਾਂ ਦਾ ਕੋਈ ਅਸਰ ਨਹੀਂ ਹੋਇਆ, ਕਿਉਂਕਿ ਉਸ ਦਾ ਦਿਲ ਸੱਚੀਓਂ ਪੱਥਰ ਦਾ ਬਣ ਗਿਆ ਸੀ। ਪਰ ਮਾਂ ਤਾਂ ਮਾਂ ਹੀ ਹੁੰਦੀ ਹੈ। ਮਾਂ ਆਪਣੇ ਬੱਚੇ ਨੂੰ ਕਦੇ ਨਹੀਂ ਛੱਡਦੀ, ਚਾਹੇ ਬੱਚਾ ਕਿੰਨਾ ਵੀ ਬੁਰਾ ਕਿਉਂ ਨਾ ਹੋਵੇ। ਮਾਂ ਹਮੇਸ਼ਾ ਉਸ ਨੂੰ ਸਹੀ ਰਸਤੇ ਤੇ ਲਿਆਉਣ ਦੀ ਕੋਸ਼ਿਸ਼ ਕਰਦੀ ਹੈ। ਤੇ ਇਸੇ ਲਈ ਇੱਕ ਦਿਨ ਮੋਹਨ ਦੀ ਮਾਂ ਮੋਹਨ ਨੂੰ ਇੱਕ ਸੰਨਿਆਸੀ ਕੋਲ ਲੈ ਕੇ ਗਈ। ਉਹਨਾਂ ਦਾ ਉਪਦੇਸ਼ ਸੁਣਨ ਦੇ ਲਈ ਦੂਰ ਦੁਰਾਡੇ ਤੋਂ ਬਹੁਤ ਸਾਰੇ ਲੋਕ ਆਉਂਦੇ ਸੀ। ਮੋਹਨ ਦੀ ਮਾਂ ਨੇ ਸੰਨਿਆਸੀ ਨੂੰ ਸਾਰੀ ਸਥਿਤੀ ਦੱਸੀ। ਉਹ ਮਹਾਤਮਾ ਮੋਹਨ ਨੂੰ ਸਮਝਾਉਣ ਲੱਗੇ ਕਿ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੈ ਕਿ ਮਾੜਾ ਸਮਾਂ ਉਹਨਾਂ ਨੂੰ ਅੰਦਰੋਂ ਖੋਖਲਾ ਕਰ ਦਿੰਦਾ ਹੈ, ਉਹਨਾਂ ਨੂੰ ਉਦਾਸ ਕਰ ਦਿੰਦਾ ਹੈ, ਉਹਨਾਂ ਨੂੰ ਪਰੇਸ਼ਾਨ ਕਰਦਾ ਹੈ। ਪਰ ਇਹ ਸਿਰਫ ਇੱਕ ਸੋਚਣ ਦਾ ਨਜ਼ਰੀਆ ਹੀ ਹੁੰਦਾ ਹੈ। ਮਾੜੇ ਸਮੇਂ ਵਿੱਚ ਇਨਸਾਨ ਨੂੰ ਆਪਣੀ ਸੋਚ ਨੂੰ ਸਕਾਰਾਤਮਕ ਰੱਖਣਾ ਚਾਹੀਦਾ ਹੈ, ਕਿਉਂਕਿ ਜੋ ਸਬਕ ਸਾਨੂੰ ਚੰਗਾ ਸਮਾਂ ਕਦੇ ਨਹੀਂ ਦੇ ਸਕਦਾ, ਉਹ ਸਾਨੂੰ ਸਿਰਫ ਮਾੜਾ ਸਮਾਂ ਹੀ ਦੇ ਸਕਦਾ ਹੈ। ਇਸ ਲਈ ਮਾੜੇ ਸਮੇਂ ਤੋਂ ਦੁਖੀ ਨਾ ਹੋਵੋ, ਉਸ ਤੋਂ ਸਿੱਖਣ ਦੀ ਕੋਸ਼ਿਸ਼ ਕਰੋ। ਮਹਾਤਮਾ ਨੇ ਮੋਹਨ ਨੂੰ ਕਿਹਾ ਕਿ ਜਦੋਂ ਤੇਰੇ ਪਿਤਾ ਦਾ ਕਾਰੋਬਾਰ ਖਤਮ ਹੋ ਗਿਆ ਸੀ ਤਾਂ ਤੇਰੇ ਕੋਲ ਕੋਈ ਚਾਰਾ ਨਹੀਂ ਸੀ। ਉਸ ਸਮੇਂ ਤੈਨੂੰ ਇਹੀ ਮਹਿਸੂਸ ਹੋ ਰਿਹਾ ਸੀ ਕਿ ਮੇਰਾ ਕਿੰਨਾ ਬੁਰਾ ਸਮਾਂ ਚੱਲ ਰਿਹਾ ਹੈ, ਪਰ ਉਸੇ ਮਾੜੇ ਸਮੇਂ ਦੀ ਬਦੌਲਤ ਤੂੰ ਆਪਣੇ ਹੁਨਰ ਨੂੰ ਪਛਾਣ ਸਕਿਆ, ਆਪਣਾ ਖੁਦ ਦਾ ਕਾਰੋਬਾਰ ਸਥਾਪਿਤ ਕਰਨ ਦੇ ਯੋਗ ਬਣਿਆ। ਜੇਕਰ ਤੇਰੇ ਪਿਤਾ ਦਾ ਕਾਰੋਬਾਰ ਚੌਪਟ ਨਾ ਹੋਇਆ ਹੁੰਦਾ ਤਾਂ ਤੂੰ ਕਦੇ ਵੀ ਆਪਣੀਆਂ ਸੰਭਾਵਨਾਵਾਂ ਦੀ ਪੜਚੋਲ ਕਰਨ ਦੀ ਕੋਸ਼ਿਸ਼ ਨਾ ਕਰਦਾ। ਤੇ ਇਹੀ ਉਹਨਾਂ ਲੋਕਾਂ ਨਾਲ ਹੁੰਦਾ ਹੈ ਜਿਨ੍ਹਾਂ ਨੂੰ ਸਭ ਕੁਝ ਧਰਿਆ ਧਰਾਇਆ ਮਿਲ ਜਾਂਦਾ ਹੈ, ਇੱਕ ਬਣੀ ਹੋਈ ਢੇਰੀ ਉੱਪਰ ਬੈਠ ਜਾਂਦੇ ਨੇ। ਜਿਹੜੇ ਲੋਕ ਮੂੰਹ ਵਿੱਚ ਚਾਂਦੀ ਦਾ ਚਮਚਾ ਲੈ ਕੇ ਜਨਮ ਲੈਂਦੇ ਨੇ, ਅਜਿਹੇ ਲੋਕ ਆਪਣੇ ਆਪ ਨੂੰ ਲੱਭਣ ਦੀ ਕੋਸ਼ਿਸ਼ ਹੀ ਨਹੀਂ ਕਰਦੇ ਤੇ ਹੌਲੀ-ਹੌਲੀ ਉਹ ਆਪਣੀ ਜ਼ਿੰਦਗੀ ਤੋਂ ਪਰੇਸ਼ਾਨ ਹੋ ਜਾਂਦੇ ਨੇ। ਉਹਨਾਂ ਕੋਲ ਸਭ ਕੁਝ ਹੁੰਦਾ ਹੈ, ਪੈਸਾ ਤੇ ਜਾਇਦਾਦ, ਪਰ ਇਸ ਸਭ ਦੇ ਬਾਵਜੂਦ ਉਹ ਅੰਦਰੋਂ ਪੂਰੀ ਤਰ੍ਹਾਂ ਖੋਖਲੇ ਹੁੰਦੇ ਨੇ, ਅੰਦਰੋਂ ਦੁਖੀ ਹੁੰਦੇ ਨੇ। ਜੇਕਰ ਤੁਹਾਡੇ ਕੋਲ ਪਹਿਲਾਂ ਹੀ ਸਭ ਕੁਝ ਹੈ ਤਾਂ ਤੁਸੀਂ ਆਪਣੀ ਜ਼ਿੰਦਗੀ ਵਿੱਚ ਕੁਝ ਕਰਨ ਦੀ ਕੋਸ਼ਿਸ਼ ਹੀ ਨਹੀਂ ਕਰੋਗੇ। ਪਰ ਜੇ ਤੁਸੀਂ ਜਾਣਦੇ ਹੋ ਕਿ ਤੁਹਾਡੇ ਕੋਲ ਕੁਝ ਨਹੀਂ ਹੈ ਤਾਂ ਫਿਰ ਤੁਸੀਂ ਸਖਤ ਮਿਹਨਤ ਕਰਨੀ ਸ਼ੁਰੂ ਕਰ ਦਿੰਦੇ ਹੋ। ਤੁਸੀਂ ਆਪਣੇ ਲਈ ਇੱਕ ਸਥਾਨ ਲੱਭਣ ਦੀ ਕੋਸ਼ਿਸ਼ ਕਰਦੇ ਹੋ। ਤੁਸੀਂ ਇਹ ਸੋਚਣ ਲਈ ਮਜਬੂਰ ਹੋ ਜਾਂਦੇ ਹੋ ਕਿ ਜ਼ਿੰਦਗੀ ਵਿੱਚ ਕਿਵੇਂ ਕਾਮਯਾਬ ਹੋਣਾ ਹੈ।
ਤੇ ਜਦੋਂ ਤੁਸੀਂ ਉਹ ਸਫਲਤਾ ਪ੍ਰਾਪਤ ਕਰਦੇ ਹੋ ਤਾਂ ਤੁਹਾਨੂੰ ਬੇਮਿਸਾਲ ਖੁਸ਼ੀ ਮਿਲਦੀ ਹੈ, ਕਿਉਂਕਿ ਤੁਸੀਂ ਆਪਣੀਆਂ ਸੰਭਾਵਨਾਵਾਂ ਨੂੰ ਜਾਣਦੇ ਹੋ ਤੇ ਅੱਗੇ ਵਧਦੇ ਰਹਿੰਦੇ ਹੋ। ਤਾਂ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਬੁਰਾ ਸਮਾਂ ਤੁਹਾਨੂੰ ਉਦਾਸ ਕਰਦਾ ਹੈ? ਉਹ ਤੁਹਾਨੂੰ ਉਦਾਸ ਕਰਨ ਦੀ ਬਜਾਏ ਤੁਹਾਨੂੰ ਆਪਣੇ ਆਪ ਨੂੰ ਲੱਭਣ ਵਿੱਚ ਮਦਦ ਕਰਦਾ ਹੈ। ਇਸ ਤੇ ਮੋਹਨ ਨੇ ਸੰਨਿਆਸੀ ਨੂੰ ਕਿਹਾ ਕਿ ਗੁਰੂਦੇਵ, ਜਦੋਂ ਮੈਂ ਬੁਰੇ ਸਮੇਂ ਚੋਂ ਗੁਜ਼ਰਿਆ ਸੀ ਤਾਂ ਕਿਸੇ ਨੇ ਮੇਰੀ ਮਦਦ ਨਹੀਂ ਕੀਤੀ। ਮੇਰੇ ਦੋਸਤ, ਰਿਸ਼ਤੇਦਾਰ ਸਭ ਨੇ ਮੇਰੇ ਤੋਂ ਮੂੰਹ ਮੋੜ ਲਿਆ। ਇਸ ਲਈ ਮੈਂ ਦੁਨੀਆ ਤੋਂ ਵਿਸ਼ਵਾਸ ਗੁਆ ਚੁੱਕਿਆ। ਮੈਂ ਕਿਸੇ ਤੇ ਭਰੋਸਾ ਨਹੀਂ ਕਰ ਸਕਦਾ। ਸੰਨਿਆਸੀ ਨੇ ਕਿਹਾ ਕਿ ਬੁਰੇ ਸਮੇਂ ਦਾ ਇਹ ਵੀ ਇੱਕ ਵੱਡਾ ਸਬਕ ਹੈ ਕਿ ਚੰਗੇ ਸਮੇਂ ਵਿੱਚ ਹਰ ਕੋਈ ਤੁਹਾਡੇ ਨਾਲ ਖੜਾ ਹੁੰਦਾ ਹੈ, ਪਰ ਬੁਰੇ ਸਮੇਂ ਵਿੱਚ ਕੋਈ ਤੁਹਾਡੇ ਨਾਲ ਨਹੀਂ ਹੁੰਦਾ। ਇਹੀ ਇਸ ਸੰਸਾਰ ਦੀ ਅਸਲੀਅਤ ਹੈ ਤੇ ਤੁਹਾਨੂੰ ਇਹ ਅਸਲੀਅਤ ਉਦੋਂ ਹੀ ਪਤਾ ਲੱਗੀ ਜਦੋਂ ਤੁਹਾਡਾ ਬੁਰਾ ਸਮਾਂ ਆਇਆ। ਜੇ ਕਦੇ ਮਾੜੇ ਸਮੇਂ ਦਾ ਸਾਹਮਣਾ ਨਾ ਕੀਤਾ ਹੁੰਦਾ ਤਾਂ ਤੁਸੀਂ ਦੁਨੀਆ ਨੂੰ ਪਛਾਣਨ ਦੇ ਯੋਗ ਨਾ ਹੁੰਦੇ। ਤੈਨੂੰ ਹਮੇਸ਼ਾ ਇਹ ਭੁਲੇਖਾ ਸੀ ਕਿ ਦੁਨੀਆ ਤੇਰੇ ਨਾਲ ਖੜੀ ਹੈ, ਪਰ ਜਦੋਂ ਮਾੜਾ ਸਮਾਂ ਆਇਆ ਤਾਂ ਪਤਾ ਲੱਗਿਆ ਕਿ ਇਸ ਦੁਨੀਆ ਵਿੱਚ ਕੋਈ ਕਿਸੇ ਦਾ ਨਹੀਂ, ਅਸੀਂ ਇਕੱਲੇ ਹਾਂ ਤੇ ਸਾਨੂੰ ਆਪਣਾ ਸਫ਼ਰ ਇਕੱਲਿਆਂ ਹੀ ਤੈਅ ਕਰਨਾ ਪੈਂਦਾ ਹੈ। ਤੇ ਇਸ ਸਿੱਖਿਆ ਰਾਹੀਂ ਹੀ ਮਨੁੱਖ ਮਜ਼ਬੂਤ ਹੁੰਦਾ ਹੈ, ਆਪਣੇ ਆਪ ਵਿੱਚ ਵਿਸ਼ਵਾਸ ਕਰਨ ਲੱਗ ਪੈਂਦਾ ਹੈ। ਪਹਿਲਾਂ ਤੂੰ ਸਾਰਿਆਂ ਤੇ ਭਰੋਸਾ ਕਰ ਲੈਂਦਾ ਸੀ। ਕੋਈ ਵੀ ਬੰਦਾ, ਤੁਹਾਡਾ ਕੋਈ ਵੀ ਮਿੱਤਰ ਜਾਂ ਕੋਈ ਰਿਸ਼ਤੇਦਾਰ ਤੇਰੇ ਕੋਲ ਮਦਦ ਲਈ ਆਉਂਦਾ ਤਾਂ ਤੂੰ ਬਿਨਾਂ ਸੋਚੇ ਸਮਝੇ ਉਸ ਦੀ ਮਦਦ ਕਰ ਦਿੰਦਾ ਸੀ, ਭਾਵੇਂ ਉਹ ਤੇਰੇ ਨਾਲ ਝੂਠ ਹੀ ਕਿਉਂ ਨਾ ਬੋਲ ਰਹੇ ਹੋਣ। ਪਰ ਮਾੜੇ ਸਮੇਂ ਵਿੱਚ ਪਤਾ ਲੱਗਾ ਕਿ ਕੌਣ ਤੇਰਾ ਆਪਣਾ ਹੈ ਤੇ ਕੌਣ ਪਰਾਇਆ। ਉਦੋਂ ਹੀ ਤੈਨੂੰ ਪਤਾ ਲੱਗਾ ਕਿ ਕੌਣ ਤੇਰੇ ਮਾੜੇ ਸਮੇਂ ਵਿੱਚ ਤੇਰੇ ਨਾਲ ਖੜਾ ਰਹੇਗਾ। ਤੇ ਇਹ ਸਬਕ ਜੋ ਤੂੰ ਆਪਣੇ ਬੁਰੇ ਸਮੇਂ ਤੋਂ ਲਿਆ ਹੈ, ਉਹ ਤੂੰ ਜ਼ਿੰਦਗੀ ਭਰ ਨਹੀਂ ਭੁੱਲੇਗਾ। ਹੋ ਸਕਦਾ ਹੈ ਜਦੋਂ ਤੇਰਾ ਸਮਾਂ ਚੰਗਾ ਸੀ ਤਾਂ ਲੋਕਾਂ ਨੇ ਤੈਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੋਵੇ, ਤੇਰੇ ਪਿਤਾ ਨੇ ਤੈਨੂੰ ਸਮਝਾਇਆ ਹੋਵੇ, ਮਾਂ ਨੇ ਵੀ ਸਮਝਾਇਆ ਹੋਵੇ, ਪਰ ਉਸ ਸਮੇਂ ਤੈਨੂੰ ਇਹ ਸਮਝ ਨਹੀਂ ਆਇਆ ਹੋਵੇਗਾ। ਪਰ ਜਿਹੜਾ ਸਬਕ ਤੈਨੂੰ ਹੁਣ ਮਿਲਿਆ ਹੈ, ਉਹ ਤੂੰ ਕਦੇ ਨਹੀਂ ਭੁੱਲ ਸਕਦਾ। ਸੰਨਿਆਸੀ ਨੇ ਅੱਗੇ ਕਿਹਾ ਕਿ ਸੰਸਾਰ ਵਿੱਚ ਦੋ ਤਰ੍ਹਾਂ ਦੇ ਲੋਕ ਹੁੰਦੇ ਨੇ। ਪਹਿਲੇ ਉਹ ਜਿਹੜੇ ਆਪਣੇ ਮਾੜੇ ਸਮੇਂ ਤੋਂ ਦੁਖੀ ਹੋ ਜਾਂਦੇ ਨੇ, ਚਿੰਤਤ, ਉਦਾਸ, ਪਰੇਸ਼ਾਨ ਰਹਿੰਦੇ ਨੇ। ਪਰ ਦੂਸਰੇ ਲੋਕ ਉਹ ਵੀ ਹੁੰਦੇ ਨੇ ਜੋ ਆਪਣੇ ਮਾੜੇ ਸਮੇਂ ਨੂੰ ਆਪਣੀ ਢਾਲ ਬਣਾ ਕੇ ਆਪਣੀ ਪੂਰੀ ਜ਼ਿੰਦਗੀ ਨੂੰ ਮਜ਼ਬੂਤ ਬਣਾਉਂਦੇ ਨੇ। ਜਦੋਂ ਬੰਦਾ ਰਸਤੇ ਉੱਪਰ ਚੱਲਦੇ ਸਮੇਂ ਠੋਕਰ ਖਾਵੇ ਤਾਂ ਹੀ ਉਸ ਨੂੰ ਅਹਿਸਾਸ ਹੁੰਦਾ ਹੈ ਕਿ ਰਸਤੇ ਤੇ ਪੱਥਰ ਕਿੱਥੇ ਹੈ। ਜੇ ਉਸ ਨੂੰ ਠੋਕਰ ਹੀ ਨਾ ਲੱਗੇ ਤਾਂ ਉਹ ਹਮੇਸ਼ਾ ਸੋਚਦਾ ਰਹੇਗਾ ਕਿ ਰਸਤੇ ਵਿੱਚ ਕੋਈ ਪੱਥਰ ਨਹੀਂ ਹੈ।
ਤੇ ਜੀਵਨ ਦੇ ਇਸ ਰਸਤੇ ਵਿੱਚ ਤੁਹਾਨੂੰ ਕਈ ਥਾਵਾਂ ਤੇ ਪੱਥਰ ਮਿਲਣਗੇ ਜਿਨ੍ਹਾਂ ਤੋਂ ਤੁਹਾਨੂੰ ਬਚਣਾ ਪਵੇਗਾ, ਤੇ ਤੁਸੀਂ ਇਹ ਉਦੋਂ ਹੀ ਸਿੱਖੋਗੇ ਜਦੋਂ ਤੁਸੀਂ ਠੋਕਰ ਖਾਓਗੇ। ਠੋਕਰ ਲੱਗਣ ਤੋਂ ਬਾਅਦ ਹੀ ਤੁਸੀਂ ਰਸਤੇ ਵੱਲ ਦੇਖ ਸਕੋਗੇ ਤੇ ਧਿਆਨ ਨਾਲ ਚੱਲੋਗੇ। ਤੁਸੀਂ ਜੀਵਨ ਦੇ ਪ੍ਰਤੀ ਵਧੇਰੇ ਸੁਚੇਤ ਹੋ ਜਾਓਗੇ। ਆਪਣੇ ਆਪ ਨੂੰ ਇਹ ਸਵਾਲ ਪੁੱਛੋ, ਚੰਗੇ ਸਮੇਂ ਨੇ ਤੁਹਾਨੂੰ ਕੀ ਸਿਖਾਇਆ ਤੇ ਮਾੜੇ ਸਮੇਂ ਨੇ ਤੁਹਾਨੂੰ ਕੀ ਸਿਖਾਇਆ? ਫਿਰ ਤੁਹਾਨੂੰ ਪਤਾ ਲੱਗੇਗਾ ਕਿ ਬੁਰਾ ਸਮਾਂ ਹੀ ਤੁਹਾਡੇ ਲਈ ਚੰਗਾ ਸੀ, ਕਿਉਂਕਿ ਜ਼ਿੰਦਗੀ ਉਸ ਤੋਂ ਹੀ ਬਣੀ ਹੈ। ਜਦੋਂ ਤੱਕ ਤੇਰੇ ਪਿਤਾ ਜੀ ਜਿਉਂਦੇ ਸੀ, ਤੈਨੂੰ ਆਪਣੀਆਂ ਜ਼ਿੰਮੇਵਾਰੀਆਂ ਦਾ ਪਤਾ ਵੀ ਨਹੀਂ ਸੀ, ਪਰ ਪਿਤਾ ਦੇ ਚਲੇ ਜਾਣ ਤੋਂ ਬਾਅਦ ਤੂੰ ਘਰ ਦੀ ਜ਼ਿੰਮੇਵਾਰੀ ਕਿਵੇਂ ਨਿਭਾਈ, ਇਹ ਸੱਚਮੁੱਚ ਤੇਰਾ ਵਿਕਾਸ ਹੈ, ਭਾਵੇਂ ਹੀ ਤੂੰ ਦੇਖ ਨਹੀਂ ਸਕਦਾ। ਅਸਲ ਵਿੱਚ ਉਸ ਮਾੜੇ ਸਮੇਂ ਤੋਂ ਬਾਅਦ ਹੀ ਤੂੰ ਜ਼ਿੰਮੇਵਾਰੀਆਂ ਨੂੰ ਸਮਝਣਾ ਸ਼ੁਰੂ ਕੀਤਾ। ਹੁਣ ਤੂੰ ਆਪਣੀ ਜ਼ਿੰਦਗੀ ਇੰਨੀ ਚੰਗੀ ਤਰ੍ਹਾਂ ਜੀ ਰਿਹਾ ਹੈ। ਭਾਵੇਂ ਹੀ ਲੋਕਾਂ ਨੇ ਤੇਰੇ ਉੱਪਰ ਪੱਥਰ ਸੁੱਟੇ, ਪਰ ਤੂੰ ਉਹਨਾਂ ਹੀ ਪੱਥਰਾਂ ਨਾਲ ਇੱਕ ਮਹਿਲ ਤਿਆਰ ਕਰ ਲਿਆ, ਤੇ ਇਹੀ ਇੱਕ ਸੂਝਵਾਨ ਬੰਦੇ ਦੀ ਪਛਾਣ ਹੁੰਦੀ ਹੈ। ਇਸ ਲਈ ਤੁਹਾਨੂੰ ਉਹਨਾਂ ਦੋਸਤਾਂ ਤੇ ਉਹਨਾਂ ਰਿਸ਼ਤੇਦਾਰਾਂ ਦਾ ਧੰਨਵਾਦ ਕਰਨਾ ਚਾਹੀਦਾ ਹੈ, ਕਿਉਂਕਿ ਉਹਨਾਂ ਦੇ ਤਾਅਨਿਆਂ ਦੇ ਕਾਰਨ ਹੀ ਤੂੰ ਆਪਣੇ ਆਪ ਨੂੰ ਖੋਜਣ ਤੇ ਆਪਣਾ ਕਾਰੋਬਾਰ ਸਥਾਪਿਤ ਕਰਨ ਦੇ ਯੋਗ ਹੋਇਆ ਹੈ। ਜੇਕਰ ਉਹ ਲੋਕ ਉਸ ਸਮੇਂ ਤੈਨੂੰ ਦਿਲਾਸਾ ਦੇਣ ਆ ਜਾਂਦੇ, ਤੇਰੀ ਮਦਦ ਵੀ ਕਰ ਦਿੰਦੇ, ਤਾਂ ਤੂੰ ਕਦੇ ਵੀ ਆਪਣੇ ਪੈਰਾਂ ਤੇ ਖੜ੍ਹਾ ਨਾ ਹੁੰਦਾ। ਠੀਕ ਉਸੇ ਤਰ੍ਹਾਂ ਜਦੋਂ ਤੇਰੇ ਪਿਤਾ ਜੀ ਤੇਰੀ ਮਦਦ ਕਰਦੇ ਸੀ ਤਾਂ ਤੈਨੂੰ ਆਪਣੀਆਂ ਜ਼ਿੰਮੇਵਾਰੀਆਂ ਦਾ ਕੋਈ ਅੰਦਾਜ਼ਾ ਨਹੀਂ ਸੀ। ਉਦੋਂ ਤੱਕ ਤੈਨੂੰ ਇਹ ਵੀ ਨਹੀਂ ਪਤਾ ਸੀ ਕਿ ਤੂੰ ਆਪਣੀ ਜ਼ਿੰਦਗੀ ਵਿੱਚ ਕਰਨਾ ਕੀ ਹੈ। ਪਰ ਜਦੋਂ ਤੈਨੂੰ ਅਹਿਸਾਸ ਹੋਇਆ ਕਿ ਇਸ ਦੁਨੀਆ ਵਿੱਚ ਕੋਈ ਵੀ ਕਿਸੇ ਦਾ ਨਹੀਂ ਹੈ, ਤਾਂ ਤੂੰ ਆਪਣੀ ਇਕੱਲਤਾ ਨੂੰ ਆਪਣੀ ਤਾਕਤ ਬਣਾ ਲਿਆ ਤੇ ਉਸ ਤੋਂ ਬਾਅਦ ਤੂੰ ਆਪਣੀ ਪੂਰੀ ਜ਼ਿੰਦਗੀ ਬਦਲ ਲਈ। ਇਸ ਲਈ ਉਹਨਾਂ ਲੋਕਾਂ ਪ੍ਰਤੀ ਨਫ਼ਰਤ ਨਾ ਰੱਖੋ, ਉਹਨਾਂ ਪ੍ਰਤੀ ਸ਼ੁਕਰਗੁਜ਼ਾਰੀ ਦੀ ਭਾਵਨਾ ਰੱਖੋ। ਇਹ ਸੋਚਣ ਦਾ ਇੱਕ ਸਕਾਰਾਤਮਕ ਰਵੱਈਆ ਹੈ। ਜੇਕਰ ਤੁਸੀਂ ਮਾੜੇ ਸਮੇਂ ਵਿੱਚ ਸਕਾਰਾਤਮਕ ਸੋਚ ਰੱਖਦੇ ਹੋ ਤਾਂ ਤੁਸੀਂ ਆਪਣੀ ਜ਼ਿੰਦਗੀ ਵਿੱਚ ਉਹ ਪ੍ਰਾਪਤ ਕਰ ਸਕਦੇ ਹੋ ਜੋ ਤੁਸੀਂ ਕਦੇ ਵੀ ਚੰਗੇ ਸਮੇਂ ਵਿੱਚ ਪ੍ਰਾਪਤ ਨਹੀਂ ਕਰ ਸਕਦੇ ਸੀ। ਇਸ ਤੋਂ ਬਾਅਦ ਉਸ ਮਹਾਤਮਾ ਨੇ ਮੋਹਨ ਦੇ ਸਿਰ ਤੇ ਹੱਥ ਰੱਖਦੇ ਹੋਏ ਕਿਹਾ ਕਿ ਆਪਣੇ ਮਨ ਵਿੱਚ ਹਰ ਜੀਵ ਤੇ ਹਰੇਕ ਵਿਅਕਤੀ ਪ੍ਰਤੀ ਦਇਆ ਦੀ ਭਾਵਨਾ ਰੱਖੋ। ਜਦੋਂ ਤੁਸੀਂ ਹਰ ਜੀਵ ਪ੍ਰਤੀ ਦਇਆ ਰੱਖਦੇ ਹੋ ਤਾਂ ਇਹ ਤੁਹਾਡੇ ਜੀਵਨ ਨੂੰ ਸੋਹਣਾ ਬਣਾਉਂਦਾ ਹੈ। ਤੁਹਾਡੇ ਮਨ ਵਿੱਚ ਪਿਆਰ ਪੈਦਾ ਹੁੰਦਾ ਹੈ ਤੇ ਪਿਆਰ ਹੀ ਰੱਬ ਦਾ ਦੂਜਾ ਰੂਪ ਹੈ। ਉਸ ਰੂਪ ਨੂੰ ਪਛਾਣੋ। ਇਸ ਤੋਂ ਬਾਅਦ ਤੁਹਾਡੇ ਜੀਵਨ ਵਿੱਚ ਸਫਲਤਾ ਦੇ ਨਾਲ-ਨਾਲ ਆਨੰਦ ਹੀ ਆਨੰਦ ਹੋਵੇਗਾ। ਹੁਣ ਤੇਰੀ ਜ਼ਿੰਦਗੀ ਵਿੱਚ ਸਫਲਤਾ ਹੈ ਪਰ ਖੁਸ਼ੀ ਨਹੀਂ ਹੈ।
ਹਮੇਸ਼ਾ ਖੁਸ਼ ਰਹਿਣ ਦੇ ਲਈ ਕਿਸੇ ਨਾਲ ਨਫ਼ਰਤ, ਕੋਈ ਈਰਖਾ, ਕੋਈ ਸ਼ਿਕਾਇਤ ਨਾ ਰੱਖੋ, ਬਸ ਪਿਆਰ ਤੇ ਹਮਦਰਦੀ ਰੱਖੋ। ਜਦੋਂ ਤੁਸੀਂ ਉਹਨਾਂ ਲੋਕਾਂ ਦੇ ਨਜ਼ਰੀਏ ਤੋਂ ਦੇਖੋਗੇ ਤਾਂ ਤੁਹਾਨੂੰ ਅਹਿਸਾਸ ਹੋਵੇਗਾ ਕਿ ਉਹ ਵੀ ਆਪਣੀ ਥਾਂ ਤੇ ਗਲਤ ਨਹੀਂ ਸੀ। ਤੇ ਇਹ ਕਹਿ ਕੇ ਉਹ ਮਹਾਤਮਾ ਉੱਥੋਂ ਚਲੇ ਗਏ। ਸੋ ਦੋਸਤੋ, ਮੈਨੂੰ ਉਮੀਦ ਹੈ ਕਿ ਇਸ ਕਹਾਣੀ ਵਿਚਲੀ ਸਿੱਖਿਆ ਨੂੰ ਸਮਝ ਕੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਅੱਗੇ ਜ਼ਰੂਰ ਵਧੋਗੇ। ਤੇ ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਕਿਰਪਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਨੋਟੀਫਿਕੇਸ਼ਨ ਬੈਲ ਨੂੰ ਜ਼ਰੂਰ ਔਨ ਕਰੋ। ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲੈ ਕੇ ਆਉਂਦਾ ਰਹਾਂਗਾ। ਜੁੜੇ ਰਹੋ ਪੰਜਾਬੀ ਅਲਫਾਜ਼ ਦੇ ਨਾਲ। ਮਿਲਦੇ ਹਾਂ ਅਗਲੀ ਕਹਾਣੀ ਵਿੱਚ। ਤਦ ਤੱਕ ਆਪਣਾ ਖਿਆਲ ਰੱਖੋ। ਸ਼ੁਕਰੀਆ।
ਤੁਸੀਂ ਸਾਡੇ ਟੂ the point channel ਦੇ ਵਿੱਚ ਸਾਡਾ ਬਹੁਤ ਸਾਥ ਦਿੱਤਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀ ਗੌਤਮ ਬੁੱਧ ਜੀ ਦੇ ਜਿਹੜੇ ਵਿਚਾਰ ਆ ਚੰਗੇ ਲੱਗਦੇ ਹੋਣਗੇ। ਜੇਕਰ ਤੁਹਾਨੂੰ ਗੌਤਮ ਬੁੱਧ ਜੀ ਦੇ ਵਿਚਾਰ ਚੰਗੇ ਲੱਗਦੇ ਆ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਅੱਗੇ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰੋ। ਵੱਧ ਤੋਂ ਵੱਧ ਲੋਕਾਂ ਤੱਕ ਗੌਤਮ ਬੁੱਧ ਜੀ ਦੇ ਜਿਹੜੇ ਵਿਚਾਰ ਆ ਉਹ ਜ਼ਰੂਰ ਪਹੁੰਚਣ। ਤੇ ਮੈਂ ਤੁਹਾਡਾ ਦੋਸਤ ਮਿਲਦਾ ਰਹਾਂਗਾ ਤੁਹਾਨੂੰ ਹੋਰ ਵੀਡੀਓ ਵਿੱਚ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਧੰਨਵਾਦ ਦੋਸਤੋ।